ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਦੋਸਤੋ, ਸਾਡੇ ਪਿੰਡ ਦੇ ਵਿੱਚ ਜਿਹੜੀ ਇੱਕ ਬੜੀ ਵਿਲੱਖਣ ਜਿਹੀ ਤਸਵੀਰ ਜਿਹੜੀ ਆ ਵੇਖਣ ਨੂੰ ਅੱਜ ਮਿਲ ਰਹੀ ਆ। ਸਾਡੇ ਪਿੰਡ ਦੇ ਵਿੱਚ ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਪਿੰਡ ਦੇ ਨੌਜਵਾਨਾਂ ਦੇ ਵੱਲੋਂ ਤੇ ਇੱਕ ਕਮੇਟੀ ਦੇ ਵੱਲੋਂ। ਕਮੇਟੀ ਕਿਹੜੀ ਆ, ਪ੍ਰੋਗਰਾਮ ਕੀ ਕੀਤਾ ਗਿਆ, ਉਹ ਸਾਰਾ ਕੁਝ ਕਮੇਟੀ ਮੈਂਬਰਾਂ ਦੇ ਨਾਲ ਗੱਲਬਾਤ ਕਰਾਂਗੇ। ਪਰ ਇੱਕ ਸੋਹਣੀ ਜਿਹੀ ਵਿਲੱਖਣ ਤਸਵੀਰ ਦੇਖੋ ਕਿ ਕਿੰਨੀਆਂ ਸੋਹਣੀਆਂ ਪੱਗਾਂ ਜਿਹੜੀਆਂ ਬੱਚਿਆਂ ਨੇ ਸਜਾਈਆਂ ਹੋਈਆਂ। ਤੇ ਮੈਂ ਇੱਕ ਚੀਜ਼ ਹੋਰ ਬੜਾ ਅੱਜ ਕੱਲ੍ਹ ਦੇਖਦਾ ਕਿ ਪਿੰਡਾਂ ਦੇ ਵਿੱਚ ਜਿੱਦਾਂ ਪਿਛਲੇ ਟਾਈਮ ਦੇ ਵਿੱਚ ਬੱਚਿਆਂ ਦਾ ਜਿਹੜਾ ਹੈਗਾ, ਜਿਹੜੇ ਕਟਿੰਗ ਵਾਲੇ ਬੱਚੇ ਹੁੰਦੇ ਸੀ, ਦੇਖਦੇ ਹੁੰਦੇ ਹਾਂ। ਸੋ ਅੱਜ ਕੱਲ੍ਹ ਦੇਖਿਆ ਕਿ ਪਿੰਡਾਂ ਦੇ ਵਿੱਚ ਬੱਚਿਆਂ ਦੇ ਵਿੱਚ ਜਿਹੜਾ ਟ੍ਰੈਂਡ ਆ ਦਸਤਾਰ ਨੂੰ ਲੈ ਕੇ, ਜਿਹੜਾ ਦਸਤਾਰ ਸਜਾਉਣ ਨੂੰ ਲੈ ਕੇ ਕਾਫੀ ਦੁਬਾਰਾ ਜਿਹੜਾ ਉਹ ਵਧਿਆ ਵਾ। ਇਹ ਟ੍ਰੈਂਡ ਆਇਆ ਕਾਹਤੋਂ ਆ? ਕਿਉਂਕਿ ਕੁਝ ਸੰਸਥਾਵਾਂ ਨੇ ਜੋ ਇਸ ਗੱਲ ਤੇ ਲਗਾਤਾਰ ਜਿਹੜਾ ਵਾ ਉਹ ਜ਼ੋਰ ਦਿੰਦੀਆਂ ਨੇ ਕਿ ਗੁਰਬਾਣੀ ਨੂੰ ਪੜ੍ਹਨਾ ਤੇ ਗੁਰਬਾਣੀ ਦੇ ਨਾਲ ਜੁੜਨਾ। ਸੋ ਕੋਸ਼ਿਸ਼ਾਂ ਜਿਹੜੀਆਂ ਨੇ ਇਹ ਕਮੇਟੀ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ। ਇਹ ਕੋਈ ਜਿਹੜੀ ਬਾਬਾ ਫਤਿਹ ਸਿੰਘ ਦਸਤਾਰ ਲਹਿਰ ਆ, ਸਾਡੇ ਪਿੰਡ ਦੇ ਨੌਜਵਾਨ ਜਿਹੜੇ NRI ਵੀਰ ਵੀ ਇਸ ਲਹਿਰ ਦੇ ਵਿੱਚ ਸ਼ਾਮਲ ਨੇ, ਉਹਨਾਂ ਦੇ ਵੱਲੋਂ ਕੁਝ ਉੱਦਮ ਕੀਤੇ ਜਾਂਦੇ ਨੇ। ਸਭ ਤੋਂ ਪਹਿਲਾਂ ਚੱਲਦੇ ਹਾਂ ਭਾਜੀ ਉਹਨਾਂ ਦੇ ਕੋਲੇ, ਗੁਰੂ ਘਰ ਦੇ ਵਜ਼ੀਰ ਨੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਅੱਜ ਦਾ ਪ੍ਰੋਗਰਾਮ ਜਿਹੜਾ ਉਹ ਕੀ ਕਰ ਰਹੇ ਹੋ?
ਅੱਜ ਦਾ ਪ੍ਰੋਗਰਾਮ ਇਹ ਹੈ ਜੀ, ਜੋ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ ਵਾਸਤੇ ਤੇ ਉਹਦੇ ਵਿੱਚ ਬਾਬਾ ਫਤਿਹ ਸਿੰਘ ਦੇ ਨਾਂ ਤੇ ਅਸੀਂ ਦਸਤਾਰ ਲਹਿਰ ਦਾ ਜੋ ਨਾਮ ਰੱਖਿਆ ਤੇ ਗੁਰਬਾਣੀ ਮੁਕਾਬਲੇ ਨੇ ਦਸਤਾਰ ਦਾ ਮੁਕਾਬਲਾ, ਜਿਹਦੇ ਵਿੱਚ ਬੱਚੇ ਮੁਕਾਬਲਿਆਂ ਦੇ ਵਿੱਚ ਇਹ ਆ ਕਿ ਜੁੜਨਗੇ, ਗੁਰਬਾਣੀ ਨਾਲ ਜੁੜਨਗੇ, ਗੁਰੂ ਘਰ ਨਾਲ ਜੁੜਨਗੇ।
ਤੇ ਇਹ ਜਿਹੜੀ ਤੁਹਾਡੀ ਸਭਾ ਵਾ, ਇਹ ਕੌਣ ਚਲਾਉਂਦਾ, ਤੁਹਾਨੂੰ ਕਿਸ ਤਰੀਕੇ ਨਾਲ ਮੈਨੇਜ ਕਿਵੇਂ ਕਰਦੇ ਹੋ ਇਸ ਚੀਜ਼ ਨੂੰ?
ਇਹ ਕੋਈ ਨਹੀਂ, ਇਹ ਜਿਹੜੇ ਬਾਹਰ ਸਾਡੇ NRI ਵੀਰ ਗਏ ਆ ਪਿੰਡ ਧਰਦਿਓ ਦੇ ਉੱਦਮ, ਉਹਨਾਂ ਦਾ ਉੱਦਮ ਆ। ਹੋਰ ਵੀ ਵੀਰ ਜਿਹੜੇ ਆਪਣਾ ਸਾਂਝਾ ਕਰਕੇ ਪੈਸਾ ਵਰਤਦੇ ਨੇ, ਸੋ ਉਹ ਸਾਨੂੰ ਇਨਾਮ ਵਗੈਰਾ ਲਿਆ ਦਿੰਦੇ ਨੇ ਬੱਚਿਆਂ ਵਾਸਤੇ।
ਤੇ ਅੱਜ ਜਿਹੜਾ ਪ੍ਰੋਗਰਾਮ ਹੈ, ਅੱਜ ਦਾ ਪ੍ਰੋਗਰਾਮ ਦੇ ਵਿੱਚ ਕਿਹੜੇ ਕਿਹੜੇ ਥੀਮ ਰੱਖੇ ਗਏ, ਕਿਹੜੀਆਂ ਕਿਹੜੀਆਂ ਚੀਜ਼ਾਂ ਰੱਖੀਆਂ ਗਈਆਂ?
ਅੱਜ ਮੁਕਾਬਲੇ ਜੋ ਹੈ ਇੱਕ ਗੁਰਬਾਣੀ ਦਾ, ਹਾਂ, ਗੁਰਬਾਣੀਆਂ ਸੁਣਾਉਣੀਆਂ, ਜਪਜੀ ਸਾਹਿਬ, ਜਾਪ ਸਾਹਿਬ, ਤ੍ਰੈ ਪ੍ਰਸਾਦ ਸਵਈਏ, ਚੌਪਈ ਸਾਹਿਬ। ਸੋ ਪੰਜਾਂ ਬਾਣੀਆਂ ਦਾ ਜਾਂ ਹੋਰ ਵੀ ਬਾਣੀਆਂ ਬੱਚੇ, ਦਸਤਾਰ ਦਾ ਮੁਕਾਬਲਾ ਵੀ ਹੈ। ਸੋ ਇਸ ਤਰ੍ਹਾਂ ਕਰਕੇ ਬੱਚੇ ਬਾਣੀ ਵੀ ਸੁਣਾਉਣ ਵਾਲੇ, ਕਾਫੀ ਇਹਦੇ ਨਾਲ ਫਰਕ ਪਿਆ ਵਾ। ਬਹੁਤ ਬੱਚੇ ਬਾਣੀ ਨਾਲ ਜੁੜ ਚੁੱਕੇ ਨੇ, ਦਸਤਾਰ ਨਾਲ ਜੁੜ ਚੁੱਕੇ ਨੇ, ਬਹੁਤ ਫਰਕ ਪੈਂਦਾ ਜੀ।
ਇਹ ਮੈਂਬਰ ਸਾਹਿਬ, ਕਿੰਨੇ ਕੁ ਬੱਚੇ ਜਿਹੜੇ ਆ ਪਿੰਡ ਦੇ ਜਿਹੜਾ ਉਹ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ?
ਇਸ ਟਾਈਮ ਤੇ ਆਪਣੇ ਕੋਲ 100 ਦੇ ਕਰੀਬ ਬੱਚਾ ਸ਼ਾਮਲ ਹੈ, ਜਿਹਦੇ ਵਿੱਚ ਗੁਰਬਾਣੀ ਦਾ ਵੀ ਮੁਕਾਬਲਾ ਹੋ ਰਿਹਾ, ਦਸਤਾਰ ਦਾ ਵੀ ਮੁਕਾਬਲਾ ਹੋ ਰਿਹਾ। ਤੇ ਇਸ ਕਰਕੇ
ਮਤਲਬ 100 ਬੱਚਾ।
ਕਾਫੀ ਉਤਸ਼ਾਹ ਵਾ। ਤੇ ਉਹਨਾਂ ਦਾ ਬੱਚਿਆਂ ਦਾ ਹੌਸਲਾ ਅਫਜ਼ਾਈ ਵੀ ਕਰਨਾ। ਬਹੁਤ ਬਹੁਤ NRI ਵੀਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਸਾਡਾ ਸਹਿਯੋਗ ਦਿੱਤਾ। ਇਹਨਾਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਅਸੀਂ ਕੁਝ ਗਿਫਟ ਵੀ ਲਿਆਂਦੇ ਆ, ਅੱਛਾ, ਉਹ ਇਹਨਾਂ ਨੂੰ ਦਿੱਤੇ ਜਾਣਗੇ।
ਇਹ ਗਿਫਟ ਦੀ ਗੱਲ ਕਰਦੇ ਆ ਸਤਨਾਮ ਭਾਜੀ, ਕੀ ਕੀ ਗਿਫਟ ਜਿਹੜੇ ਬੱਚਿਆਂ ਨੂੰ ਦਿੱਤੇ ਜਾਣਗੇ?
ਗਿਫਟ ਮਨਦੀਪ ਭਾਜੀ, ਇਹਦੇ ਵਿੱਚ ਛੋਟੇ ਬੱਚਿਆਂ ਦਾ ਜੋ ਮੁਕਾਬਲਾ ਆ, ਉਹਦੇ ਵਿੱਚ ਰੋਟੀ ਵਾਲਾ ਟਿਫਨ ਹੈ ਛੋਟੇ ਬੱਚਿਆਂ ਨੂੰ, ਨਾਲ ਮੈਡਲ ਦਿੱਤਾ ਜਾਏਗਾ। ਉਸ ਤੋਂ ਉੱਪਰ ਜਿਹੜਾ ਹੈ ਬੱਚਿਆਂ ਦਾ ਦਸਤਾਰ ਲਹਿਰ ਦਾ ਆ, ਦਸਤਾਰ ਦਾ ਮੁਕਾਬਲਾ, ਉਹਦੇ ਵਿੱਚ ਪਹਿਲਾ ਇਨਾਮ 3100 ਆ, ਦੂਸਰਾ ਇਨਾਮ 2100 ਰੁਪਇਆ ਵਾ, ਤੀਸਰਾ ਇਨਾਮ ਜਿਹੜਾ ਵਾ ਉਹ 1100 ਰੁਪਇਆ ਵਾ। ਬਾਕੀ ਜੋ ਬੱਚਾ ਪੂਰੀ ਸ਼ੁੱਧ ਬਾਣੀ ਸੁਣਾਏਗਾ, ਅੰਮ੍ਰਿਤਧਾਰੀ ਹੋਏਗਾ, ਉਹ ਬੱਚੇ ਨੂੰ ਸਾਈਕਲ ਵੀ ਇਨਾਮ ਦੇ ਵਿੱਚ ਦਿੱਤੇ ਜਾਣਗੇ।
ਠੀਕ ਹੈ ਜੀ। ਭੋਲੇ ਭਾਜੀ, ਕਿਸ ਤਰੀਕੇ ਨਾਲ ਦੇਖਦੇ ਹੋ ਇਹੋ ਜਿਹੀਆਂ ਜਿਹੜੀਆਂ ਲਹਿਰ ਆ ਜਾਂ ਇਹੋ ਜਿਹੇ ਤੁਹਾਡੇ ਪ੍ਰੋਗਰਾਮ ਆ, ਕਿੰਨੇ ਕੁ ਅਸਰਦਾਰ ਜਿਹੜੇ ਉਹ ਹੋਣਗੇ ਪਿੰਡਾਂ ਦੇ ਵਿੱਚ ਜਾਂ ਇਹਨਾਂ?
ਇਹ ਜੀ ਦੇਖੋ, ਜਦੋਂ ਪਹਿਲਾਂ ਵੀ ਅੰਦੋਲਨ ਉੱਠਦੇ ਰਹੇ ਨਾ, ਤੇ ਜੇ ਲੋਕ ਲਹਿਰ ਬਣ ਕੇ ਚੱਲੀ ਤੇ ਪੂਰੀ ਪਈ, ਤੇ ਇਹ ਵੀ ਜੇ ਲੋਕ ਲਹਿਰ ਬਣ ਜੇ, ਸਾਡਾ ਤੇ ਇਹੋ ਖਿਆਲ ਆ ਕਿ ਲੋਕ ਲਹਿਰ ਬਣ ਜਾਵੇ ਤੇ ਲੋਕਾਂ ਦੇ ਵਿੱਚ ਉਤਸ਼ਾਹ ਹੋਵੇ ਬਾਣੀ ਪੜ੍ਹਨ ਦਾ, ਪੜ੍ਹਾਉਣ ਦਾ, ਬੱਚਿਆਂ ਨੂੰ ਅੱਗੇ ਭੇਜਣ ਦਾ। ਸੋ ਇਹ ਲੋਕ ਲਹਿਰ ਬਣ ਕੇ ਜਿਹੜੀ ਹੈ, ਬੜੀ ਕਾਮਯਾਬੀ ਹੋ ਸਕਦੀ ਆ। ਜਿਹੜੀਆਂ ਸੰਸਥਾਵਾਂ ਜਾਂ ਕੋਈ ਜਥੇਬੰਦੀਆਂ ਨਾ, ਉਹ ਫਰਮਾਇਸ਼ਾਂ ਤੱਕ ਹੀ ਰਹਿ ਜਾਂਦੀਆਂ ਨੇ। ਉਹ ਫਰਮਾਇਸ਼ੀ ਬੱਚਿਆਂ ਨੂੰ ਪਾਸ ਕਰਦੇ। ਸਾਡੇ ਵਿੱਚ ਇਹੋ ਜਿਹੀ ਗੱਲ ਕੋਈ ਨਹੀਂ ਹੋ ਕਿ ਫਰਮਾਇਸ਼ੀ ਬੱਚੇ ਪਾਸ ਕੀਤੇ ਜਾਣ, ਗਰੀਬਾਂ ਦੇ ਬੱਚਿਆਂ ਨੂੰ ਪਿੱਛੇ ਰੱਖਿਆ ਜਾਵੇ। ਸੋ ਹਰ ਇੱਕ ਦੀ ਯੋਗਤਾ ਮੁਤਾਬਕ ਹੀ।
ਇੱਥੇ ਇੱਕ ਚੀਜ਼ ਹੋਰ ਆ, ਆਪਾਂ ਪਿੰਡ ਦੇ ਵਿੱਚ ਜਿੰਨੇ ਕਮਿਊਨਿਟੀ ਆ, ਸਾਰੇ ਬੱਚੇ ਇੱਥੇ ਆਏ ਆ?
ਹਾਂਜੀ, ਹਾਂਜੀ, ਸਾਰੇ ਰਲੇ ਮਿਲੇ ਜਿੰਨੀਆਂ, ਹਾਂਜੀ, ਹਾਂਜੀ। ਸਭ।
ਤੇ ਇਹਦੇ ਵਿੱਚ ਕੋਈ ਉਮਰ ਦਾ ਵੀ ਕੀਤਾ ਗਿਆ ਵੀ ਇੰਨੀ ਉਮਰ ਤੱਕ?
ਲਿਹਾਜ਼ ਅਸੀਂ ਕੀਤਾ।
ਉਮਰ ਦੇ ਵਿੱਚ ਕੈਟਾਗਰੀ ਕੀਤੀ ਗਈ ਆ ਵੀ ਐਸ ਐਸ ਗਰੁੱਪ ਦੀ ਇੰਨੇ ਕੈਟਾਗਰੀ ਦੇ ਹਿਸਾਬ ਦੇ ਨਾਲ, ਉਮਰ ਦੇ ਹਿਸਾਬ ਨਾਲ ਕਿ ਕਿਸ ਤਰੀਕੇ?
ਜਿਵੇਂ ਹੁਣ ਬਾਣੀ ਆ, ਬਾਣੀ ਦੇ ਵਿੱਚ ਕੋਈ ਨਹੀਂ ਕੀਤਾ, ਉਹਦੇ ਵਿੱਚ ਖੁੱਲ੍ਹਾ ਹੀ ਆ ਇਹ 1 ਤੋਂ 20 ਸਾਲ ਤੱਕ। ਅੱਛਾ। ਹਾਂਜੀ, ਤੇ ਇੱਕ ਛੋਟੀ ਕਿਤਾਬ ਹੈ ਸਾਡੇ ਕੋਲ, ਕੁਐਸਚਨ ਆਨਸਰ, ਤੇ ਉਹਦੇ ਵਿੱਚ ਬੱਚਿਆਂ ਦਾ ਹੈ ਕਿ 5 ਸਾਲ ਤੱਕ ਦੀ ਆ ਜਾਂ 12 ਸਾਲ ਤੱਕ ਦੇ ਆ। ਉਹਦੇ ਵਿੱਚ ਥੋੜ੍ਹਾ ਹੈ ਪੜ੍ਹਾਈ ਦੇ ਤੌਰ ਤੇ। ਬਾਕੀ ਜੋ ਗੁਰਬਾਣੀ ਆ, ਉਹ ਖੁੱਲ੍ਹਾ ਹੀ ਆ। ਅੱਛਾ। 20 ਸਾਲ ਤੱਕ।
ਠੀਕ ਹੈ। ਸੋ ਤੁਸੀਂ ਦੇਖ ਸਕਦੇ ਹੋ, ਇੱਧਰ ਬੱਚਿਆਂ ਨੂੰ ਦੇਖ ਸਕਦੇ ਹੋ ਕਿੱਦਾਂ ਇੰਟਰਸਟ ਹੈ ਇਹਨਾਂ ਬੱਚਿਆਂ ਦਾ। ਸੋ ਕੋਈ ਸਮਾਂ ਸੀ ਜਦੋਂ ਬੱਚੇ ਕਟਿੰਗ ਦਾ ਇੱਕ ਟ੍ਰੈਂਡ ਚੱਲਦਾ ਹੁੰਦਾ ਸੀ ਤੇ ਅੱਜ ਕੱਲ੍ਹ ਦੇਖਦੇ ਹਾਂ ਸਾਡੇ ਪਿੰਡ ਦੇ ਵਿੱਚ ਜਿਹੜੇ ਬੱਚੇ ਨੇ ਉਹ ਦਸਤਾਰਾਂ ਜਿਹੜੀਆਂ ਉਹ ਸਜਾਈਆਂ ਹੋਈਆਂ ਨੇ ਬੱਚਿਆਂ ਨੇ। ਆਪਾਂ ਬੱਚਿਆਂ ਕੋਲੇ ਵੀ ਪੁੱਛਦੇ ਹਾਂ, ਕਿਸ ਤਰੀਕੇ ਨਾਲ ਦੇਖਦੇ ਹੋ ਕਿ ਅੱਜ ਪ੍ਰੋਗਰਾਮ ਪਿੰਡ ਦੇ ਵਿੱਚ ਕੀਤਾ ਜਾ ਰਿਹਾ ਹੈ, ਇਸ ਦਸਤਾਰ ਲਹਿਰ ਦੇ ਵੱਲੋਂ ਪ੍ਰੋਗਰਾਮ ਕੀਤਾ ਗਿਆ, ਕਿੰਨਾ ਕੁ ਅਸਰ ਪੈਂਦਾ ਵਾ? ਤੋਂ ਸੋਹਣੀਆਂ ਦਸਤਾਰਾਂ ਸਜਾਈਆਂ ਨੇ, ਕਿੰਨਾ ਕੁ ਅਸਰ ਪੈਂਦਾ, ਕੀ ਕੀ ਸਿੱਖਣ ਨੂੰ ਕੀ ਮਿਲਦਾ?
ਸਿੱਖਣ ਨੂੰ ਮਿਲਦਾ ਵਾ ਵੀ ਸਾਨੂੰ ਕੇਸ ਨਹੀਂ ਕਟਾਉਣੇ ਚਾਹੀਦੇ, ਸਾਨੂੰ ਗੁਰੂ ਨਾਲ ਜੁੜਨਾ ਚਾਹੀਦਾ, ਗੁਰੂ ਨਾਲ ਜੁੜਨਾ ਚਾਹੀਦਾ ਵਾ।
ਠੀਕ ਹੈ।
ਇਹ ਤੋਂ ਬਹੁਤ ਪ੍ਰਭਾਵਿਤ ਪੈਂਦਾ ਸਾਰੇ ਬੱਚਿਆਂ ਨੂੰ।
ਤੇ ਅੱਜ ਫਿਰ ਤਿਆਰੀ ਆ ਦਸਤਾਰਬੰਦੀ ਕਾ, ਕਿਹੜਾ ਮੁਕਾਬਲਾ ਜਿਹੜਾ ਵਾ ਐਤਕਾਂ?
ਦਸਤਾਰ ਮੁਕਾਬਲਾ।
ਤੁਸੀਂ ਦਸਤਾਰ ਮੁਕਾਬਲੇ ਦੇ ਵਿੱਚੋਂ?
ਹਾਂਜੀ।
ਅੱਛਾ, ਸੋ ਦੇਖ ਸਕਦੇ ਹੋ ਕਿ ਸੋਹਣੀਆਂ ਦਸਤਾਰਾਂ ਸਜਾਈਆਂ ਹੋਈਆਂ ਨੇ ਬੱਚਿਆਂ ਨੇ ਸਾਰਿਆਂ ਨੇ। ਉੱਦਮਾਂ ਦੀ ਲੋੜ ਆ। ਇਹੋ ਜਿਹੀਆਂ ਜਿਹੜੀਆਂ ਸੰਸਥਾਵਾਂ ਨੇ, ਇਹਨਾਂ ਸਾਰੀਆਂ ਸੰਸਥਾਵਾਂ ਨੂੰ ਗੁਰੂ ਘਰ ਦੇ ਜਿਹੜੇ ਨਿਯਮ ਨੇ, ਗੁਰਬਾਣੀ ਨੂੰ ਪੜ੍ਹਨਾ, ਗੁਰਬਾਣੀ ਨੂੰ ਜਿਹੜਾ ਪੜ੍ਹ ਕੇ ਆਪਣੀ ਜ਼ਿੰਦਗੀ ਵਿੱਚ ਜਿਹੜਾ ਉਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਨੂੰ ਜਿਊਣਾ, ਇਹ ਸਿਖਾਉਣਾ ਜਿਹੜਾ ਬੱਚਿਆਂ ਨੂੰ ਜ਼ਰੂਰੀ ਆ। ਸੋ।
ਇਹ ਕਮੇਟੀ ਦੀਆਂ ਜਾਂ ਇਸ ਲਹਿਰ ਦੀਆਂ ਤੁਹਾਨੂੰ ਕੋਸ਼ਿਸ਼ਾਂ ਕਿਹੋ ਜਿਹੀਆਂ ਲੱਗੀਆਂ, ਤੁਸੀਂ ਆਪਣੀ ਕੋਸ਼ਿਸ਼ ਜ਼ਰੂਰ ਆਪਣੀ ਟਿੱਪਣੀ ਦੇ ਵਿੱਚ ਤੁਸੀਂ ਜ਼ਰੂਰ ਸਾਨੂੰ ਜਿਹੜਾ ਵਾ ਦੱਸਿਓ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।